ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮਹਾਰਾਜ ਕਹਿੰਦੇ ਕਿ ਭਾਈ ਨਾ ਮੈਂ ਖੱਤਰੀ ਹਾਂ, ਨਾ ਮੈਂ ਸ਼ੂਦਰ ਹਾਂ, ਨਾ ਮੈਂ ਬੈਂਸ, ਸਾਡਾ ਤਾਂ ਇੱਕੋ ਹੀ ਵਰਨ ਹੈ, ਉਸ ਪਰਮੇਸ਼ਰ ਦਾ ਧਿਆਨ ਤੇ ਫਕੀਰੀ। ਇਹ ਗੱਲ ਸੁਣ ਕੇ ਉਹ ਮਲਕ ਭਾਗੋ ਦਾ ਬੰਦਾ ਵਾਪਸ ਮੁੜ ਜਾਂਦਾ ਹੈ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਉੱਥੇ ਨਹੀਂ ਗਏ ਤੇ ਇਸ ਗੱਲ ਦਾ ਪਤਾ ਮਲਕ ਭਾਗੋ ਨੂੰ ਲੱਗ ਜਾਂਦਾ। ਤੇ ਹੁਣ ਜਦੋਂ ਧੰਨ ਗੁਰੂ ਨਾਨਕ ਦੇਵ ਜੀ ਸ਼ਾਮ ਦੇ ਸਮੇਂ ਉੱਥੇ ਨਹੀਂ ਪਹੁੰਚੇ ਤਾਂ ਮਲਕ ਭਾਗੋ ਨੇ ਆਪਣੇ ਇੱਕ ਬ੍ਰਾਹਮਣ ਨੂੰ ਭੇਜਿਆ ਤੇ ਕਿਹਾ ਕਿ ਉਹਨਾਂ ਨੂੰ ਸੱਦ ਕੇ ਲੈ ਕੇ ਆਓ। ਜਦੋਂ ਉਹ ਬ੍ਰਾਹਮਣ ਭਾਈ ਲਾਲੋ ਦੇ ਘਰ ਆਉਂਦਾ ਤਾਂ ਉਹ ਭਾਈ ਲਾਲੋ ਦੇ ਘਰ ਦੇ ਅੰਦਰ ਨਹੀਂ ਵੜਦਾ। ਉਹ ਕਹਿੰਦਾ ਹੈ ਕਿ ਇਹ ਤਾਂ ਸ਼ੂਦਰ ਦਾ ਘਰ ਹੈ ਤੇ ਬਾਹਰੋਂ ਹੀ ਖੜਾ ਹਾਕ ਮਾਰ ਦਿੰਦਾ ਹੈ। ਕਹਿੰਦਾ ਹੈ ਕਿ ਲਾਲੋ, ਗੁਰੂ ਨਾਨਕ ਦੇਵ ਜੀ ਤੇਰੇ ਹੀ ਘਰ ਨੇ? ਭਾਈ ਲਾਲੋ ਕਹਿੰਦੇ ਹਾਂ। ਤਾਂ ਉਹ ਕਹਿੰਦਾ ਹੈ ਕਿ ਗੁਰੂ ਨਾਨਕ ਦੇਵ ਜੀ ਨੂੰ ਬਾਹਰ ਭੇਜ। ਪਾਤਸ਼ਾਹ ਉਸ ਬ੍ਰਾਹਮਣ ਦੀ ਆਵਾਜ਼ ਸੁਣ ਕੇ ਆਪੇ ਹੀ ਘਰ ਤੋਂ ਬਾਹਰ ਆ ਗਏ ਤੇ ਮਹਾਰਾਜ ਕਹਿੰਦੇ ਕਿ ਦੱਸ ਭਾਈ, ਕੀ ਕੰਮ ਹੈ? ਉਹ ਬ੍ਰਾਹਮਣ ਕਹਿੰਦਾ ਕਿ ਮਹਾਰਾਜ, ਤੁਹਾਨੂੰ ਮਲਕ ਭਾਗੋ ਨੇ ਸੱਦਿਆ ਸੀ ਪਰ ਤੁਸੀਂ ਆਏ ਨਹੀਂ। ਹੁਣ ਮਲਕ ਭਾਗੋ ਨੇ ਕਰਨੀ ਤਾਂ ਸੇਵਾ ਸੀਗੀ, ਛਕਾਉਣਾ ਤਾਂ ਪ੍ਰਸ਼ਾਦਾ ਸੀ, ਪਰ ਉਹ ਕਰ ਕੀ ਰਿਹਾ ਸੀ? ਉਹ ਹਰ ਕਿਸੇ ਨੂੰ ਧੱਕੇ ਦੇ ਨਾਲ ਛਕਾ ਰਿਹਾ ਸੀ। ਜਦੋਂ ਇਸ ਗੱਲ ਦਾ ਮਲਕ ਭਾਗੋ ਨੂੰ ਪਤਾ ਲੱਗਿਆ ਗੁਰੂ ਨਾਨਕ ਪਾਤਸ਼ਾਹ ਨੇ ਇਸ ਭੋਗ ਦੇ ਵਿੱਚ ਹਿੱਸਾ ਲੈਣ ਤੋਂ ਇਨਕਾਰ ਕਰ ਦਿੱਤਾ ਹੈ। ਮਲਕ ਭਾਗੋ ਸੀ ਇੱਕ ਹੰਕਾਰੀ ਬੰਦਾ ਤੇ ਉਸ ਨੂੰ ਉਸਦੇ ਸੱਟ ਉੱਤੇ ਜਦੋਂ ਹੰਕਾਰ ਵੱਜੀ ਤਾਂ ਉਹ ਗੁਰੂ ਨਾਨਕ ਪਾਤਸ਼ਾਹ ਨੂੰ ਛੋਟਾ ਸਮਝਣ ਲੱਗਾ ਤੇ ਉਸਨੇ ਆਪਣੇ ਬ੍ਰਾਹਮਣਾਂ ਦੇ ਨਾਲ ਕੁਝ ਹੋਰ ਬੰਦੇ ਭੇਜੇ ਤੇ ਕਿਹਾ, ਜਾਓ ਗੁਰੂ ਨਾਨਕ ਪਾਤਸ਼ਾਹ ਨੂੰ ਲੈ ਕੇ ਆਓ। ਹੁਣ ਇਹ ਬੰਦੇ ਗੁਰੂ ਨਾਨਕ ਪਾਤਸ਼ਾਹ ਨੂੰ ਲੈਣ ਦੇ ਲਈ ਮਲਕ ਭਾਗੋ ਦੇ ਘਰ ਨੂੰ ਆਉਂਦੇ ਹਨ। ਹੁਣ ਇਸ ਬ੍ਰਾਹਮਣ ਦੇ ਨਾਲ ਪੰਜ ਬੰਦੇ ਹੋਰ ਸਨ ਤੇ ਇਹ ਬ੍ਰਾਹਮਣ ਵੀ ਈਰਖਾ ਵਿੱਚ ਅੰਨ੍ਹਾ ਹੋਇਆ ਹੋਇਆ ਸੀ ਤੇ ਇਹ ਮਲਕ ਭਾਗੋ ਦੇ ਘਰ ਵੱਲ ਆ ਰਿਹਾ ਹੈ। ਇਹ ਜੋ ਸਨ ਇਹ ਮਲਕ ਭਾਗੋ ਤੋਂ ਬਹੁਤ ਜ਼ਿਆਦਾ ਨਫ਼ਰਤ ਕਰਦੇ ਸਨ ਤੇ ਉਸਦੇ ਘਰ ਦੇ ਅੰਦਰ ਤੱਕ ਨਹੀਂ ਜਾਂਦੇ ਸਨ ਤੇ ਬਾਹਰ ਖੜੇ ਹੀ ਉਸ ਨੂੰ ਆਵਾਜ਼ਾਂ ਮਾਰ ਰਹੇ ਸਨ ਕਿ ਮਲਕ ਭਾਗੋ, ਬਾਹਰ ਕੱਢ ਗੁਰੂ ਨਾਨਕ ਦੇਵ ਨੂੰ। ਉੱਚੀ ਉੱਚੀ ਆਵਾਜ਼ਾਂ ਮਾਰ ਰਿਹਾ ਹੈ ਤੇ ਕਹਿ ਰਿਹਾ ਹੈ ਕਿ ਬਾਹਰ ਕੱਢੋ ਗੁਰੂ ਨਾਨਕ ਨੂੰ। ਨਾਨਕ ਸੱਚੇ ਪਾਤਸ਼ਾਹ ਉਸ ਦੀ ਆਵਾਜ਼ ਸੁਣ ਕੇ ਆਪੇ ਹੀ ਭਾਈ ਲਾਲੋ ਦੇ ਘਰ ਵਿੱਚੋਂ ਬਾਹਰ ਆ ਗਏ। ਉਹ ਬ੍ਰਾਹਮਣ ਕਹਿਣ ਲੱਗਾ ਕਿ ਮਲਕ ਭਾਗੋ ਜੀ ਹੁਣ ਤੁਹਾਡੇ ਉੱਤੇ ਬਹੁਤ ਗੁੱਸਾ ਨੇ ਤੇ ਉਹ ਤੁਹਾਨੂੰ ਦੁਬਾਰੇ ਆਪਣੇ ਇਸ ਭੋਗ ਵਿੱਚ ਸੱਦ ਰਹੇ ਹਨ। ਤੇ ਹੁਣ ਉਹ ਬ੍ਰਾਹਮਣ ਕਹਿੰਦਾ ਗੁਰੂ ਨਾਨਕ ਦੇਵ ਜੀ ਨੂੰ, ਜਾਂ ਤਾਂ ਤੁਸੀਂ ਆਪੇ ਹੀ ਮੇਰੇ ਨਾਲ ਚੱਲ ਪਵੋ ਤੇ ਨਹੀਂ ਤਾਂ ਇਹ ਬੰਦੇ ਜੋ ਮੇਰੇ ਨਾਲ ਆਏ ਹਨ ਇਹ ਤੁਹਾਨੂੰ ਫੜ ਕੇ ਲੈ ਕੇ ਜਾਣਗੇ। ਹੁਣ ਮਹਾਰਾਜ ਬ੍ਰਾਹਮਣ ਦੇ ਮੂੰਹੋਂ ਇਹ ਗੱਲ ਸੁਣ ਕੇ ਖੁਸ਼ ਹੋ ਗਏ ਤੇ ਉਹਨਾਂ ਪੰਜ ਬੰਦਿਆਂ ਤੇ ਬ੍ਰਾਹਮਣ ਦੇ ਨਾਲ ਉਧਰ ਨੂੰ ਚੱਲ ਪਏ ਜਿੱਧਰ ਮਲਕ ਭਾਗੋ ਨੇ ਭੋਗ ਰੱਖਿਆ ਹੋਇਆ ਸੀ। ਹੁਣ ਪਾਤਸ਼ਾਹ ਬੜੇ ਹੀ ਸਹਿਜ ਸੁਭਾਅ ਤੇ ਖੁਸ਼ ਹੁੰਦੇ ਮਲਕ ਭਾਗੋ ਦੇ ਘਰ ਵੱਲ ਜਾ ਰਹੇ ਹਨ। ਹੁਣ ਇੱਧਰ ਭਾਈ ਲਾਲੋ ਜੀ ਵੀ ਬਹੁਤ ਜ਼ਿਆਦਾ ਡਰ ਗਏ। ਭਾਈ ਲਾਲੋ ਨੇ ਸੋਚਿਆ ਕਿ ਮਲਕ ਭਾਗੋ ਬੜਾ ਹੀ ਤਕੜਾ ਬੰਦਾ ਹੈ, ਉਹ ਕਿਤੇ ਧੰਨ ਪਾਤਸ਼ਾਹ ਦੀ ਬੇਅਦਬੀ ਨਾ ਕਰ ਦੇਵੇ। ਇਸੇ ਕਰਕੇ ਹੀ ਭਾਈ ਲਾਲੋ ਵੀ ਧੰਨ ਗੁਰੂ ਨਾਨਕ ਦੇਵ ਜੀ ਦੇ ਪਿੱਛੇ ਪਿੱਛੇ ਚਲੇ ਜਾਂਦੇ ਹਨ। ਹੁਣ ਇਹ ਜੋ ਪੰਜ ਜਾਣੇ ਆਏ ਸਨ ਤੇ ਛੇਵਾਂ ਉਹ ਪੰਡਤ ਸੀ, ਉਹ ਇਹ ਨਹੀਂ ਸੀ ਜਾਣਦੇ ਕਿ ਧੰਨ ਗੁਰੂ ਨਾਨਕ ਦੇਵ ਜੀ ਹੈ ਕੌਣ। ਜਿਨ੍ਹਾਂ ਨੂੰ ਉਹ ਦਬਕੇ ਮਾਰ ਕੇ ਨਾਲ ਲੈ ਕੇ ਜਾ ਰਹੇ ਸਨ ਉਹ ਤਾਂ ਖੁਦ ਖੁਦਾ ਪਰਮਾਤਮਾ ਸਨ ਤੇ ਪਰਮਾਤਮਾ ਦੇ ਅੱਗੇ ਕਿਸੇ ਦਾ ਕੋਈ ਵੀ ਵੱਸ ਨਹੀਂ ਚੱਲਦਾ। ਹੁਣ ਸਾਰੇ ਐਮਨਾਬਾਦ ਵਿੱਚ ਇਹ ਗੱਲ ਫੈਲ ਗਈ ਕਿ ਮਲਕ ਭਾਗੋ ਨੇ ਧੰਨ ਗੁਰੂ ਨਾਨਕ ਦੇਵ ਜੀ ਨੂੰ ਸੱਦਿਆ ਗਾ ਆਪਣੇ ਭੋਗ ਦੇ ਉੱਪਰ।
ਉੱਥੇ ਸੋਚ ਰਹੇ ਸਨ ਕਿ ਹੁਣ ਮਲਕ ਭਾਗੋ ਪਤਾ ਨਹੀਂ ਕੀ ਕਰੇਗਾ, ਤੇ ਸਾਰੇ ਦੌੜ ਦੌੜ ਕੇ ਉਧਰ ਨੂੰ ਚੱਲਣ ਲੱਗੇ ਜਿੱਧਰ ਮਲਕ ਭਾਗੋ ਨੇ ਭੋਗ ਰੱਖਿਆ ਹੋਇਆ ਸੀ। ਹੁਣ ਸਾਰੇ ਐਮਨਾਬਾਦ ਦੇ ਲੋਕ ਉੱਥੇ ਪਹੁੰਚ ਗਏ ਜਿੱਥੇ ਮਲਕ ਭਾਗੋ ਦੀ ਸਭਾ ਲੱਗੀ ਹੋਈ ਸੀ, ਤੇ ਮਲਕ ਭਾਗੋ ਦਾ ਬੰਦਾ ਅੰਦਰ ਜਾ ਕੇ ਦੱਸਦਾ ਹੈ ਕਿ ਨਾਨਕ ਦੇਵ ਜੀ ਪਹੁੰਚ ਚੁੱਕੇ ਹਨ। ਹੁਣ ਮਲਕ ਭਾਗੋ ਇੰਨਾ ਜ਼ਿਆਦਾ ਹੰਕਾਰੀ ਸੀ ਕਿ ਉਸਨੇ ਧੰਨ ਗੁਰੂ ਨਾਨਕ ਦੇਵ ਜੀ ਦੇ ਕੋਲ ਆਉਣ ਦੀ ਥਾਂ ਤੇ ਆਪਣੇ ਬੰਦਿਆਂ ਨੂੰ ਇਹ ਕਹਿ ਦਿੱਤਾ ਕਿ ਉਸ ਨੂੰ ਅੰਦਰ ਲੈ ਕੇ ਆਓ। ਹੁਣ ਨਿਮਰਤਾ ਦੇ ਸਾਗਰ ਧੰਨ ਗੁਰੂ ਨਾਨਕ ਦੇਵ ਜੀ ਜੇ ਚਾਹੁੰਦੇ ਤਾਂ ਉਹ ਕੁਝ ਵੀ ਕਰ ਸਕਦੇ, ਪਰ ਉਹਨਾਂ ਦੀ ਨਿਮਰਤਾ ਬਹੁਤ ਵੱਡੀ ਸੀ ਤੇ ਉਹ ਮਲਕ ਭਾਗੋ ਦੇ ਕੋਲ ਅੰਦਰ ਚਲੇ ਗਏ। ਗੁਰੂ ਨਾਨਕ ਪਾਤਸ਼ਾਹ ਮਲਕ ਭਾਗੋ ਨੂੰ ਕਹਿਣ ਲੱਗੇ ਕਿ ਹਾਂ ਵੀ ਮਲਕ ਭਾਗੋ, ਸਾਨੂੰ ਇੱਥੇ ਤੁਸੀਂ ਕਿਉਂ ਸੱਦਿਆ? ਮਹਾਰਾਜ ਕਹਿੰਦੇ ਕਿ ਤੈਨੂੰ ਸਾਡੇ ਥਾਈਂ ਕੀ ਕੰਮ ਪੈ ਗਿਆ ਜੋ ਬਾਰ-ਬਾਰ ਸਾਨੂੰ ਸੱਦਣ ਦੇ ਲਈ ਬੰਦੇ ਭੇਜ ਰਿਹਾ? ਮਹਾਰਾਜ ਨਾਲ ਹੀ ਕਹਿੰਦੇ ਕਿ ਭਾਈ ਤੂੰ ਤਾਂ ਉੱਚਾ ਬੰਦਾ ਗਾ ਤੇ ਤੈਨੂੰ ਸਾਡੇ ਥਾਈਂ ਕੀ ਕੰਮ ਪੈ ਗਿਆ? ਮਹਾਰਾਜ ਬੜੀ ਨਿਮਰਤਾ ਦੇ ਨਾਲ ਕਹਿੰਦੇ ਹਨ ਕਿ ਤੂੰ ਬੜੇ ਬੰਦਿਆਂ ਨੂੰ ਭੇਜਦਾ ਐ ਆਪਣਿਆਂ ਨੂੰ ਹੁਕਮ ਦੇ ਦੇ ਕੇ ਸਾਨੂੰ ਸੱਦਣ ਦੇ ਲਈ, ਕੀ ਗੱਲ ਐ? ਅੱਗੋਂ ਮਲਕ ਭਾਗੋ ਕਹਿੰਦਾ ਹੈ ਕਿ ਮੇਰੇ ਬ੍ਰਹਮ ਭੋਜ ਤੇ ਤੁਸੀਂ ਕਿਉਂ ਨਹੀਂ ਆਏ? ਬ੍ਰਾਹਮਣ ਨੇ ਤੁਹਾਨੂੰ ਨਿਮੰਤਰਣ ਦਿੱਤਾ ਸੀਗਾ ਆਉਣ ਦਾ, ਪਰ ਤੁਸੀਂ ਆਏ ਕਿਉਂ ਨਹੀਂ? ਤੇ ਆ ਕੇ ਤੁਸੀਂ ਪ੍ਰਸ਼ਾਦਾ ਨਹੀਂ ਛਕਿਆ। ਤੇ ਕਹਿੰਦਾ ਕਿ ਕੋਈ ਨਾ ਕੋਈ ਦੋਸ਼ ਤੁਹਾਨੂੰ ਦਿਸਿਆ ਹੋਵੇਗਾ, ਤੁਸੀਂ ਤਾਂ ਹੀ ਨਹੀਂ ਆਏ। ਤੇ ਮਹਾਰਾਜ ਕਹਿੰਦੇ ਅਸੀਂ ਫਕੀਰ ਬੰਦੇ ਹਾਂ, ਜਿੱਥੇ ਸਾਡਾ ਗੁਜ਼ਾਰਾ ਹੁੰਦਾ ਹੈ ਅਸੀਂ ਉੱਥੇ ਹੀ ਕਰ ਲੈਂਦੇ ਹਾਂ। ਸਾਡਾ ਕੋਈ ਇਹੋ ਜਿਹਾ ਦਾਅਵਾ ਨਹੀਂ ਕਿ ਅਸੀਂ ਇੱਥੋਂ ਹੀ ਛਕਣਾ। ਸਾਡਾ ਜਿੱਥੋਂ ਗੁਜ਼ਾਰਾ ਹੋ ਜਾਵੇ ਅਸੀਂ ਉੱਥੋਂ ਹੀ ਛਕ ਲਈਦਾ, ਜਿੱਥੋਂ ਮਿਲ ਜੇ, ਜਿਹੋ ਜਿਹਾ ਮਿਲ ਜੇ ਉਹੋ ਜਿਹਾ ਹੀ ਅਸੀਂ ਛਕ ਲਈਦਾ। ਮਹਾਰਾਜ ਕਹਿੰਦੇ ਕਿ ਸਾਨੂੰ ਛਕਣ ਦਾ ਲਾਲਚ ਨਹੀਂ ਹੈ। ਮਹਾਰਾਜ ਕਹਿੰਦੇ ਕਿ ਫਕੀਰਾਂ ਨੂੰ ਕੀ ਹੈ, ਜਿੱਥੋਂ ਜਿਹੋ ਜਿਹਾ ਮਿਲ ਜਾਂਦਾ ਉਹੋ ਜਿਹਾ ਹੀ ਛਕ ਲਈਦਾ। ਤੇ ਨਾਲ ਹੀ ਮਹਾਰਾਜ ਕਹਿੰਦੇ ਕਿ ਜੇ ਕੋਈ ਸਾਨੂੰ ਖੁਸ਼ੀ ਨਾਲ ਛਕਾਵੇ ਤਾਂ ਅਸੀਂ ਵਿਚਾਰ ਨਹੀਂ ਕਰਦੇ। ਇੱਥੇ ਮਹਾਰਾਜ ਮਲਕ ਭਾਗੋ ਨਾਲ ਬੜੀ ਨਿਮਰਤਾ ਤੇ ਪਿਆਰ ਨਾਲ ਬਚਨ ਕਰ ਰਹੇ ਹਨ, ਪਰ ਮਲਕ ਭਾਗੋ ਗੁੱਸੇ ਵਿੱਚ ਆਈ ਜਾਂਦਾ ਤੇ ਜਿਵੇਂ ਜਿਵੇਂ ਉਹ ਪਾਤਸ਼ਾਹ ਦੇ ਬਚਨ ਸੁਣ ਰਿਹਾ ਉਸ ਨੂੰ ਹੋਰ ਗੁੱਸਾ ਵੱਧਦਾ ਜਾ ਰਿਹਾ ਹੈ, ਕਿਉਂਕਿ ਉਹ ਇੱਕ ਬਹੁਤ ਜ਼ਿਆਦਾ ਹੰਕਾਰੀ ਬੰਦਾ ਸੀ। ਤੇ ਉਹ ਪਾਤਸ਼ਾਹ ਨੂੰ ਗੁੱਸੇ ਵਿੱਚ ਆ ਕੇ ਕਹਿੰਦਾ, ਤੁਹਾਨੂੰ ਮੇਰੇ ਤੋਂ ਡਰ ਨਹੀਂ ਲੱਗਦਾ? ਤੇ ਕਹਿੰਦਾ ਕਿ ਸੁਣਿਆ ਤੁਹਾਡਾ ਜਨਮ ਖੱਤਰੀਆਂ ਦੇ ਘਰ ਹੋਇਆ ਤੇ ਆਹ ਲਾਲੂ ਦੇ ਘਰ ਤੁਸੀਂ ਪ੍ਰਸ਼ਾਦਾ ਛਕ ਰਹੇ ਹੋ, ਉਹ ਤਾਂ ਸ਼ੂਦਰ ਹਨ, ਉਹ ਤਾਂ ਇੱਕ ਨੀਵੀਂ ਜਾਤ ਹੈ ਤੇ ਤੁਸੀਂ ਉੱਥੋਂ ਹੀ ਪ੍ਰਸ਼ਾਦਾ ਛਕਦੇ ਰਹੇ। ਤੁਸੀਂ ਆਪਣੇ ਆਪ ਨੂੰ ਫਕੀਰ ਅਖਵਾਉਂਦੇ ਹੋ ਤੇ ਪ੍ਰਸ਼ਾਦਾ ਸ਼ੂਦਰ ਦੇ ਘਰੋਂ ਛਕਦੇ ਹੋ, ਤੇ ਮੇਰੇ ਬਣਾਏ ਹੋਏ ਬ੍ਰਹਮ ਭੋਜ ਨੂੰ ਤੁਸੀਂ ਪ੍ਰਵਾਨ ਨਹੀਂ ਕਰਦੇ ਤੇ ਇੱਕ ਨੀਚ ਬੰਦੇ ਦੇ ਘਰੇ ਤੁਸੀਂ ਪ੍ਰਸ਼ਾਦਾ ਛਕ ਰਹੇ ਹੋ। ਇਤਿਹਾਸ ਵਿੱਚ ਲਿਖਿਆ ਮਿਲਦਾ ਹੈ ਕਿ ਪਾਤਸ਼ਾਹ ਪੱਚੀ ਦਿਨ ਤੱਕ ਭਾਈ ਲਾਲੋ ਦੇ ਘਰ ਰਹੇ ਸਨ ਤੇ ਪੱਚੀ ਦਿਨ ਉੱਥੇ ਪ੍ਰਸ਼ਾਦਾ ਛਕਿਆ ਸੀ। ਕਹਿੰਦਾ ਕਿ ਤੁਹਾਨੂੰ ਇੱਕ ਵਾਰ ਵੀ ਮੇਰੇ ਤੋਂ ਡਰ ਨਹੀਂ ਲੱਗਿਆ, ਮੈਂ ਕਿੰਨੀ ਵਾਰ ਬੰਦੇ ਭੇਜੇ ਤੇ ਤੁਸੀਂ ਆਏ ਹੀ ਨਹੀਂ। ਹੁਣ ਜਦੋਂ ਮਲਕ ਭਾਗੋ ਬੋਲਣੋਂ ਹਟ ਹੀ ਨਹੀਂ ਰਿਹਾ ਤਾਂ ਮਾਲਕ ਕਹਿੰਦੇ, ਲਿਆ ਭਾਈ ਤੇਰਾ ਲਿਆਂਦਾ ਪ੍ਰਸ਼ਾਦਾ ਵੀ ਛਕ ਲੈਂਦੇ ਹਾਂ। ਤੇ ਮਹਾਰਾਜ ਕਹਿੰਦੇ ਕਿ ਜੋ ਜੋ ਤੂੰ ਬ੍ਰਹਮ ਭੋਜ ਦੇ ਵਿੱਚ ਬਣਾਇਆ ਸੀ ਉਹ ਇੱਥੇ ਲੈ ਕੇ ਆ।
ਮਹਾਰਾਜ ਕਹਿੰਦੇ ਕਿ ਮਲਕ ਭਾਗੋ, ਤੇਰੇ ਹਿਰਦੇ ਦੇ ਵਿੱਚ ਕੋਈ ਗੱਲ ਰਹਿ ਨਾ ਜਾਵੇ, ਤੂੰ ਸਾਰਾ ਕੁਝ ਹੀ ਲੈ ਆ। ਤੇ ਦੂਜੇ ਪਾਸੇ ਪਾਤਸ਼ਾਹ ਨੇ ਭਾਈ ਲਾਲੋ ਨੂੰ ਕਹਿ ਦਿੱਤਾ ਕਿ ਭਾਈ ਲਾਲੋ, ਤੁਸੀਂ ਵੀ ਆਪਣੇ ਘਰੋਂ ਪ੍ਰਸ਼ਾਦਾ ਲੈ ਕੇ ਆਓ। ਮਹਾਰਾਜ ਕਹਿੰਦੇ ਕਿ ਜੋ ਵੀ ਥੋੜਾ ਬਹੁਤਾ ਤੇਰੇ ਘਰ ਪ੍ਰਸ਼ਾਦਾ ਬਚਿਆ ਹੈ, ਉਹੀ ਲੈ ਆ। ਹੁਣ ਭਾਈ ਲਾਲੋ ਦੇ ਘਰ ਕੀ ਬਣਿਆ ਹੋਇਆ ਸੀ? ਭਾਈ ਲਾਲੋ ਦੇ ਘਰ ਤਾਂ ਸਿਰਫ ਇੱਕ ਬਾਜਰੇ ਦਾ ਪ੍ਰਸ਼ਾਦਾ ਬਣਿਆ ਹੋਇਆ ਸੀ ਤੇ ਦੇਰ ਹੋਣ ਦੇ ਕਾਰਨ ਉਹ ਵੀ ਸੁੱਕ ਕੇ ਪੱਥਰ ਦੇ ਵਾਂਗ ਹੋ ਗਿਆ ਸੀ। ਹੁਣ ਭਾਈ ਲਾਲੋ ਜੀ ਭੱਜ ਕੇ ਆਪਣੇ ਘਰ ਜਾਂਦੇ ਨੇ ਤੇ ਆਪਣੇ ਘਰ ਪਿਆ ਇੱਕ ਪ੍ਰਸ਼ਾਦੇ ਦਾ ਟੁਕੜਾ ਲੈ ਕੇ ਪਾਤਸ਼ਾਹ ਦੇ ਵੱਲ ਆਉਂਦੇ ਹਨ। ਤੇ ਉਧਰ ਦੂਜੇ ਪਾਸੇ ਮਲਕ ਭਾਗੋ ਦੇ ਘਰੇ ਦੇਸੀ ਘਿਓ ਦਾ ਪਕਵਾਨ ਬਣਿਆ ਹੋਇਆ ਸੀ ਤੇ ਉਹ ਦੇਸੀ ਘਿਓ ਦਾ ਬਣਿਆ ਹੋਇਆ ਪਕਵਾਨ ਮਲਕ ਭਾਗੋ ਮਹਾਰਾਜ ਦੇ ਕੋਲ ਲੈ ਕੇ ਆਉਂਦੇ ਹਨ। ਤੇ ਜੋ ਜੋ ਵੀ ਉਸ ਪਕਵਾਨ ਦੇ ਵਿੱਚ ਬਣਿਆ ਹੋਇਆ ਸੀ, ਮਲਕ ਭਾਗੋ ਉਹ ਸਾਰੀਆਂ ਚੀਜ਼ਾਂ ਮਹਾਰਾਜ ਦੇ ਕੋਲ ਪਹੁੰਚਾਉਂਦਾ। ਹੁਣ ਇੱਕ ਪਾਸੇ ਤਾਂ ਮਲਕ ਭਾਗੋ ਦਾ ਥਾਲ ਹੈ, ਜਿਸ ਵਿੱਚ ਬਹੁਤ ਸਾਰੇ ਪਕਵਾਨ, ਜਿਸ ਵਿੱਚ ਮਾਲ ਪੂੜੇ, ਖੀਰ, ਪੂੜੀਆਂ ਤੇ ਸਬਜ਼ੀਆਂ ਹਨ, ਤੇ ਦੂਜੇ ਪਾਸੇ ਭਾਈ ਲਾਲੋ ਜੀ ਦੇ ਛੋਟੇ ਜਿਹੇ ਥਾਲ ਵਿੱਚ ਇੱਕ ਬਾਜਰੇ ਦੇ ਪ੍ਰਸ਼ਾਦੇ ਦਾ ਛੋਟਾ ਜਿਹਾ ਟੁਕੜਾ ਹੈ, ਉਹ ਵੀ ਸੁੱਕਿਆ ਹੋਇਆ। ਤੇ ਮਲਕ ਭਾਗੋ ਕਹਿੰਦਾ ਕਿ ਮਹਾਰਾਜ, ਇਹ ਪ੍ਰਸ਼ਾਦਾ ਸਾਰੇ ਬ੍ਰਾਹਮਣਾਂ ਨੇ ਛਕਿਆ, ਸਾਰੇ ਲੋਕਾਂ ਨੇ ਛਕਿਆ ਤੇ ਹੁਣ ਤੁਸੀਂ ਵੀ ਛਕੋ। ਹੁਣ ਗੁਰੂ ਨਾਨਕ ਸੱਚੇ ਪਾਤਸ਼ਾਹ ਪਹਿਲਾਂ ਭਾਈ ਲਾਲੋ ਜੀ ਦੇ ਵੱਲ ਦੇਖਦੇ ਹਨ ਤੇ ਭਾਈ ਲਾਲੋ ਜੀ ਦਾ ਪ੍ਰਸ਼ਾਦਾ ਫੜਿਆ ਤੇ ਮਲਕ ਭਾਗੋ ਦੇ ਪ੍ਰਸ਼ਾਦੇ ਨੂੰ ਪਹਿਲਾਂ ਹੱਥ ਨਹੀਂ ਲਗਾਇਆ। ਤੇ ਮਹਾਰਾਜ ਨੇ ਖੱਬੇ ਹੱਥ ਵਿੱਚ ਮਲਕ ਭਾਗੋ ਦਾ ਮਾਲਪੂੜਾ ਫੜ ਲਿਆ। ਹੁਣ ਮਹਾਰਾਜ ਦੇ ਸੱਜੇ ਹੱਥ ਵਿੱਚ ਤਾਂ ਭਾਈ ਲਾਲੋ ਦਾ ਹੁਣ ਉਹ ਸੁੱਕਿਆ ਹੋਇਆ ਬਾਜਰੇ ਦਾ ਟੁਕੜਾ ਹੈ ਤੇ ਖੱਬੇ ਹੱਥ ਵਿੱਚ ਮਲਕ ਭਾਗੋ ਦੇ ਮਾਲਪੂੜੇ ਹਨ। ਉੱਥੇ ਖੜੀ ਸੰਗਤ ਦੇਖ ਕੇ ਹੈਰਾਨ ਸੀ ਕਿ ਮਹਾਰਾਜ ਕੀ ਕਰ ਰਹੇ ਹਨ, ਦੋਨੇ ਪ੍ਰਸ਼ਾਦੇ ਹੁਣ ਇਕੱਠੇ ਹੀ ਛਕਣਗੇ। ਮਹਾਰਾਜ ਨੇ ਉੱਚੇ ਹੱਥ ਕਰਕੇ ਦੋਨਾਂ ਹੱਥਾਂ ਵਿੱਚ ਇਹ ਪ੍ਰਸ਼ਾਦੇ ਫੜ ਲਏ। ਮਹਾਰਾਜ ਨੇ ਜਦੋਂ ਉਹਨਾਂ ਦੋਵਾਂ ਪ੍ਰਸ਼ਾਦਿਆਂ ਨੂੰ ਘੁੱਟਿਆ ਤਾਂ ਜਿੱਧਰ ਖੱਬੇ ਪਾਸੇ ਮਲਕ ਭਾਗੋ ਦਾ ਮਾਲਪੂੜਾ ਸੀ, ਉਸ ਵਿੱਚੋਂ ਤਾਂ ਖੂਨ ਦੀ ਧਾਰ ਵਹਿਣ ਲੱਗੀ ਤੇ ਜਿੱਧਰ ਸੱਜੇ ਪਾਸੇ ਭਾਈ ਲਾਲੋ ਦਾ ਉਹ ਬਾਜਰੇ ਦਾ ਸੁੱਕਿਆ ਹੋਇਆ ਟੁਕੜਾ ਸੀ, ਉਸ ਵਿੱਚੋਂ ਦੁੱਧ ਦੀ ਧਾਰ ਵਹਿਣ ਲੱਗੀ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।